ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਆ ਦੋਸਤੋ ਵੱਡੀ ਗਿਣਤੀ ਦੇ ਵਿੱਚ। ਸੋ ਡੇਅਰੀ ਫਾਰਮਿੰਗ ਦੇ ਨਾਲ ਨਾਲ ਦੋਸਤੋ ਇੱਕ ਪਸ਼ੂ ਵਪਾਰ ਦਾ ਵੀ ਕਿੱਤਾ ਤੇ ਪਸ਼ੂ ਡੇਲੀ ਰੂਟੀਨ ਵਿੱਚ ਆਉਂਦੇ ਆ ਇਸ ਘਰੇ, ਠੀਕ ਆ ਜੀ। ਸੋ ਪਿਛਲੀਆਂ ਕਾਫੀ ਵੀਡੀਓ ਦੇ ਵਿੱਚ ਤੁਸੀਂ ਪਸ਼ੂ ਦੇਖੇ ਆ ਵੱਡੀ ਗਿਣਤੀ ਦੇ ਵਿੱਚ। ਅੱਜ ਇਸ ਵੀਡੀਓ ਵਿੱਚ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ ਦੋਸਤੋ। ਇੱਕ ਬਿਲਕੁਲ ਸੱਜਰ ਤਾਜੀ ਸੂਈ ਵਹਿੜ ਦਿਖਾਵਾਂਗੇ, ਬਹੁਤ ਵੱਡੇ ਕੱਦ ਕਾਠ ਵਾਲੀ ਵਹਿੜ ਆ ਦੋਸਤੋ, ਚੰਗੀ ਵੱਛੀ ਆ। ਸੋ ਪੂਰੀ ਡਿਟੇਲ ਆਪਾਂ ਬਾਈ ਹਰਵੇਲ ਤੋਂ ਲੈ ਲਾਂਗੇ। ਇੱਕ ਹੋਰ ਵਹਿੜ ਦੋਸਤੋ ਬਿਨ ਬੱਚੇ ਤੋਂ ਆ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਇੱਕ ਝੋਟੀ ਬਹੁਤ ਖੂਬਸੂਰਤ ਆ ਦੋਸਤੋ, ਠੀਕ ਆ ਜੀ, ਚੰਗੀ ਜੰਮੀ ਪਲੀ ਝੋਟੀ ਇੱਕ ਤੁਹਾਨੂੰ ਦਿਖਾਵਾਂਗੇ। ਇਹ ਗੱਭਣ ਆ ਗਾ, ਤਿਆਰੀ ਵਾਲੀ ਆ ਦੋਸਤੋ, ਕੁਝ ਕੁ ਦਿਨਾਂ ਤੱਕ ਜਿਹੜੀ ਇਹ ਵੀ ਸੂਪੂਗੀ। ਇਹਦੇ ਦਿਨ ਵੀ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝੇ ਕਰ ਦਾਂਗੇ ਪੂਰਾ ਵੇਰਵਾ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਠੀਕ ਹੈ ਜੀ, ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਦੋਸਤੋ ਕਵਰੇਜ ਕਰਨ ਦੀ ਤਰੀਕ ਤੁਸੀਂ ਨੋਟ ਕਰ ਲਓ, ਅੱਜ 25 ਜੂਨ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਸੋ ਜਿਹੜੇ ਐਨੀਮਲ ਦੋਸਤੋ ਸੂਏ ਸਵਾਏ ਆ, ਹਰ ਵਾਰ ਆਪਣੀ ਅਪੀਲ ਹੁੰਦੀ ਸਾਰੇ ਫਾਰਮਰ ਵੀਰਾਂ ਨੂੰ ਵੀ ਦੋ ਡੰਗ ਚੋਕੇ ਚਾਹੇ ਕੋਈ ਵੀਰ ਤਸੱਲੀ ਕਰ ਲੇ, ਗੱਭਣ ਪਸ਼ੂ ਆਪਣਾ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਆ ਉਹ ਵੀ ਤੁਸੀਂ ਕਰ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਠੀਕ ਠਾਕ ਬਾਈ ਹਰਵੇਲ ਸਿੰਘ, ਠੀਕ ਠਾਕ ਵੀਰ?
ਵਧੀਆ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਹੋਰ ਕਿਵੇਂ ਗਰਮੀ ਗੁਰਮੀ ਫਿਰ ਪੂਰੀ ਹਨਾ?
ਸੰਧੂ ਸਾਹਿਬ ਵੱਟ ਕੱਢੀ ਜਾਂਦੀ ਪੂਰੇ, ਅੱਜ ਤਾਂ ਬਹੁਤ ਜ਼ਿਆਦਾ।
ਅੱਛਾ, ਹਾਂ ਬਿਲਕੁਲ ਬਿਲਕੁਲ।
ਹਾਂ, ਖੜਨ ਨੂੰ ਦਿਲ ਨਹੀਂ ਕਰਨ ਦੇ ਇੱਥੇ, ਪਰ ਕਹਿੰਦੇ ਹੁੰਦੇ ਆ ਮਜਬੂਰੀਆਂ ਵਾ, ਹਰ ਇੱਕ ਨੂੰ ਢਿੱਡ ਲੱਗਾ ਹਨਾ, ਉਹਦੇ ਕਾਰਨ ਕੋਈ ਵਿਚਾਰਾ ਧੁੱਪ 'ਚ ਝੋਨਾ ਲਾਉਣ ਦਿਆ, ਕੋਈ ਆਪਣੇ ਵਰਗਾ ਸੇਕ 'ਚ ਖੜ ਕੇ ਵੀਡੀਓ ਬਣਾਉਣ ਦਿਆ ਹਨਾ, ਤਾਂ ਹਰ ਇੱਕ ਦੀ ਮਜਬੂਰੀ ਹੈ ਕਿਤੇ ਨਾ ਕਿਤੇ।
ਸੋ ਬਾਕੀ ਬਸ ਬਸ ਜੀ, ਹਾਂ ਹਾਂ ਜੀ ਜੀ, ਹਾਂ ਬਿਲਕੁਲ ਜੀ ਬਿਲਕੁਲ, ਹਾਂ ਸਹੀ ਹੈ ਜੀ, ਸਹੀ ਹੈ।
ਜੇ ਢਿੱਡ ਨਾ ਲੱਗਾ ਹੋਵੇ ਤਾਂ ਬੰਦਾ ਕੰਮ ਹੀ ਨਾ ਕਰੇ। ਹਾਂਜੀ,
ਇਹ ਰੁਝੇਵੇਂ ਤਾਂ ਕਰਨੇ ਪੈਣੇ ਹੈ ਜੀ।
ਕਰਨੇ ਪੈਣੇ
ਅੱਛਾ ਹਰਵੇਲ, ਅੱਜ ਆਪਣੇ ਕੋਲ ਟੋਟਲ ਨਗ, ਜਿਵੇਂ ਆਪਾਂ ਇੱਕ ਸਟਾਰਟਿੰਗ ਤੋਂ ਜ਼ਿਕਰ ਕੀਤਾ, ਤਿੰਨ ਪਸ਼ੂ ਵਿਕਾਊ ਆ, ਦੋ ਵਹਿੜਾਂ, ਇੱਕ ਆਪਣੇ ਕੋਲੇ ਝੋਟੀ ਆ ਗਈ।
ਆ। ਬਿਲਕੁਲ ਸੰਧੂ ਸਾਹਿਬ, ਤਿਆਰੀ ਆ, ਲੋਡ ਤੇ ਆ ਝੋਟੀ, ਦੂਜੇ ਸੂਏ ਸੂਣਾ, ਬਹੁਤ ਨਿੱਗਰ ਆ, ਚੰਗੀ ਆ।
ਹਾਂ ਓਕੇ, ਠੀਕ ਹੈ ਜੀ
ਬਾਕੀ ਆਪਾਂ ਡਿਟੇਲ ਜਿਹੜੀ ਦੋ ਗਾਵਾਂ ਸੂਈਆਂ ਸਵਾਈਆਂ ਉਹਨਾਂ ਦੀ ਵੀ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਜਿਹੜੀ ਸਾਂਝੀ ਕਰਾਂਗੇ।
ਜੀ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਤਿੰਨ ਨਗ ਨੇ, ਠੀਕ ਹੈ ਜੀ। ਵੈਸੇ ਪਸ਼ੂ ਹਰ ਵਾਰ ਚੰਗੇ ਹੁੰਦੇ ਆ, ਸਾਫ ਸੁਥਰੇ ਹੁੰਦੇ ਆ, ਤੇ ਆਓ ਆਪਣੀ ਤਸੱਲੀ ਕਰੋ, ਉਹ ਵੀ ਆਪਾਂ ਹਰ ਇੱਕ ਕਿਸਾਨ ਫਾਰਮਰ ਨੂੰ ਵੀਰ ਨੂੰ ਕਹਿੰਦੇ ਆ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਵੈੜਾਂ ਦੋਵੇਂ ਚੰਗੇ ਦੁੱਧ ਤੇ ਆ ਤੇ ਭਾਅ ਦੇ ਵਿੱਚ ਨੇ, ਰੇਟ ਬਿਲਕੁਲ ਜਾਇਜ਼ ਨੇ।
ਠੀਕ ਹੈ ਜੀ। ਅੱਛਾ ਹਰਵੇਲ, ਸ਼ੁਰੂਆਤ ਇੱਥੋਂ ਕਰਦੇ ਆ ਝੋਟੀ ਤੋਂ।
ਤੇ ਹਾਂ ਬਿਲਕੁਲ ਜੀ।
ਤੇ ਇਹ ਸੂਆ ਇਹ ਕਿੰਨਵਾਂ ਸੂੰਦੀ ਅੱਗੇ?
ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂੰਦੀ ਆ
ਲਓ ਜੀ, ਦੂਜਾ ਸੂਆ ਸੂਣਾ ਇਸ ਝੋਟੀ ਨੇ, ਤੇ ਦਿਨ ਮੈਨੂੰ ਲੱਗਦਾ ਵੈਸੇ ਤਾਂ ਤਿਆਰੀ ਕੰਪਲੀਟ ਜੀ ਲੱਗਣ ਡਈ ਹੈ।
ਤੇ ਤਿਆਰੀ ਤੇ ਆ ਸੰਧੂ ਸਾਹਿਬ, ਕੰਪਲੀਟ ਹੀ ਆ।
ਅੱਛਾ ਜੀ,
ਤਾਂ 27 ਕੁ ਤਰੀਕ ਨੂੰ ਇਹਦੇ ਦਿਨ ਪੂਰੇ ਆ, ਹੋ ਸਕਦਾ ਪਹਿਲਾਂ ਵੀ ਸੂਚੇ।
ਲਓ ਵੀ ਦੋਸਤੋ, ਠੀਕ ਆ ਜੀ, 28 27 ਜੂਨ ਨੂੰ ਦੋਸਤੋ ਦਿਨ ਪੂਰੇ ਆ। ਦੋ ਤਿੰਨਾਂ ਦਿਨਾਂ ਨੂੰ ਤੁਸੀਂ ਲਾ ਸਕਦੇ ਜੀ ਵੀ ਆਈਡੀਆ ਵੀ ਦਿਨ ਪੂਰੇ ਆ, ਤਿਆਰੀ ਕੰਪਲੀਟ ਆ। ਬਾਕੀ ਜਿਹੜੇ ਹਿਸਾਬ ਨਾਲ ਦੋਸਤੋ ਵਜਨ ਵਜੂਦ ਵਾਲੀ ਆ, ਕਰਮਾਂ ਵਾਲੀ, ਠੀਕ ਆ, ਰਾਜੀ ਆ, ਉਹ ਹਿਸਾਬ ਨਾਲ ਆਪਾਂ ਥੋੜੀ ਹੋਰ ਜੱਜਮੈਂਟ ਕਰਦੇ ਆ, ਪਸ਼ੂ ਕਿ ਇੱਕ ਦੋ ਦਿਨ ਹੋਰ ਵੀ ਟਪਾ ਸਕਦਾ। ਆਹ ਦੇਖੋ ਜੀ,
ਬਾਕੀ ਬੜੇ ਲਫਾਈ ਆਉਂਦੀ, ਚੰਗੀ ਨਿੱਗਰ ਆ, ਬਣੀ ਆ।
ਹਾਂ ਸੋ ਥਣ ਭਾਂਡਾ ਦੋਸਤੋ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਠੀਕ ਹੈ ਜੀ।
ਸੰਧੂ ਸਾਹਿਬ, ਥਣ ਭਾਂਡਾ ਤੇ ਕੀ ਕਹਿ ਸਕਦੇ ਆ ਆਪਾਂ, ਚੰਗੀਆਂ ਚੰਗੀਆਂ ਮੱਝਾਂ ਨੂੰ ਨਹੀਂ ਇਹੋ ਜਿਹਾ ਲੱਗਾ ਹੁੰਦਾ ਜਿੰਨਾ ਸਾਫ ਸੁਥਰਾ ਇਹਨੂੰ ਲੱਗਾ।
ਪਸ਼ੂ, ਠੀਕ ਹੈ ਜੀ। ਸੋ ਪਸ਼ੂ ਦੋਸਤੋ ਐਨੀਮਲ ਬਹੁਤ ਦੇਖੀਦੇ ਆ, ਕਈ ਵਾਰ ਬਹੁਤੇ ਵੱਡੇ ਕੱਦ ਬੁੱਤ ਵਾਲੇ ਪਸ਼ੂ ਵੀ ਦੇਖੀਦੇ ਆ, ਪਰ ਥੱਲਿਓਂ ਕੁਝ ਨਹੀਂ ਹੁੰਦੇਗੇ, ਠੀਕ ਹੈ ਜੀ। ਕਈ ਵਾਰ ਮੀਡੀਅਮ ਹਾਈਟ, ਜਿਵੇਂ ਇੱਕ ਮਧਰੀ ਡੌਲੀ ਵਾਲੇ ਪਸ਼ੂ ਆ, ਠੀਕ ਹੈ ਜੀ, ਮੀਡੀਅਮ ਹਾਈਟ ਦੇ ਵਿੱਚ ਆਪਾਂ ਬਹੁਤ ਮੱਝਾਂ ਝੋਟੀਆਂ ਤੁਹਾਨੂੰ niliravi ਦੀਆਂ ਦਿਖਾਈ ਦੀਆਂ ਨੇ। ਤੇ ਅਡਰ ਦੀ ਕੁਆਲਿਟੀ ਤੁਸੀਂ ਵੇਖੋ, ਪਸ਼ੂ ਜਿੰਨਾ ਹੀ ਮੀਡੀਅਮ ਹਾਈਟ ਦੇ ਵਿੱਚ ਆ, ਥਣ ਭਾਂਡੇ ਵਾਲੇ ਪਾਸਿਓਂ ਦੋਸਤੋ ਓਨਾ ਹੀ ਖਬਰਦਾਰ ਆ। ਥੱਲਿਓਂ ਤੁਸੀਂ ਵੇਖੋ ਕਾਫੀ ਸੋਹਣਾ ਲੇਵਾ ਵਾਲੀ ਖੜੀ ਆ ਕਰਮ ਵਾਲੀ। ਤੇ ਵੰਡ ਵੁੰਡ ਤੁਹਾਨੂੰ ਇੱਕ ਵਾਰੀ ਦਿਖਾਵਾਂਗੇ ਆਪਾਂ ਤਸੱਲੀ ਦੇ ਨਾਲ।
ਬਾਕੀ ਸੰਧੂ ਸਾਹਿਬ ਪਿੱਠ ਪੂੜਾ ਬਹੁਤ ਜ਼ਿਆਦਾ, ਪਿੱਠ ਪੂੜਾ ਤਾਂ ਚੰਗੀਆਂ ਮੱਝਾਂ ਵਾਲਾ ਲੱਗਾ ਨੂੰ,
ਬਹੁਤ ਸੋਹਣੀ ਵੰਡ ਆਪਸੀ ਥਣਾਂ ਦੀ। ਆਹ ਦੇਖੋ ਜਰਾ।
ਪੂਰੀ ਜੰਮੀ ਪਲੀ, ਫਿਰ ਠੰਡੀ ਸੀਲ ਆ।
ਹਾਂ, ਸੋ ਮੁੱਢ ਤੋਂ ਜੇਕਰ ਦੋਸਤੋ ਗੱਲ ਕਰੀਏ ਤੇ ਚੌਰਸ ਲੇਵੇ ਦੀ ਬਣਤਰ ਆ, ਸਟਰਕਚਰ ਬੜਾ ਸੋਹਣਾ ਲੇਵੇ ਦਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਪਹਿਲੇ ਸੂਏ ਇਹਦੇ ਥੱਲੇ 12 12.5 ਕਿਲੋ ਦੁੱਧ ਸੀਗਾ ਓਨਰ ਦੇ ਮੁਤਾਬਕ ਜਿਹਨੂੰ ਆਪਾਂ ਖਰੀਦੀ ਆ।
ਅੱਛਾ ਜੀ। ਹਾਂ ਹਾਂ,
ਫਿਰ ਚੋਣ ਬਹੁਤ ਚੰਗੀ ਆ, ਆਪਾਂ ਤਿੱਪ ਕੇ ਵੀ ਦਿਖਾਵਾਂਗੇ।
ਠੀਕ ਹੈ ਜੀ। ਲਓ ਦੋਸਤੋ ਲਾਸਟ ਦੇ ਵਿੱਚ ਰੇਟ ਪੁੱਛਣ ਤੋਂ ਪਹਿਲਾਂ ਆਪਾਂ ਇੱਕ ਵਾਰੀ ਤੁਹਾਨੂੰ ਚੌਂ ਥਣਾਂ ਦੀ ਤਿੱਪ ਕੇ ਵਰਾ ਕੇ ਵਿਖਾਵਾਂਗੇ। ਉਹ ਹਰ ਵਾਰ ਵੀਰ ਦੇ ਰੂਲ ਨੇ ਵੀ ਜਿਹੜਾ ਪਸ਼ੂ ਗੱਭਣ ਆ ਉਹਨੂੰ ਵਰਾ ਕੇ ਤਸੱਲੀ ਨਾਲ ਤਿੱਪ ਕੇ ਜ਼ਰੂਰ ਦਿਖਾ ਦਿੰਦਾ, ਠੀਕ ਹੈ ਜੀ।
ਸੰਧੂ ਕਿਸੇ ਭੈਣ ਭਰਾ ਨੇ ਆਨਲਾਈਨ ਵੀ ਸੌਦਾ ਕਰਨਾ ਹੁੰਦਾ, ਥਣਾਂ ਦੀ ਤਸੱਲੀ ਆਪਾਂ ਇੱਥੇ ਕਰਵਾ ਦਿੰਦੇ ਆ, ਭਾਰ ਪਿੱਛੇ ਦੀ ਗਾਰੰਟੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ। ਵੈਸੇ ਪੂਰੀ ਤਿਆਰੀ ਵਾਲੀ ਹੈਗੀ ਆ ਦੋਸਤੋ। ਬਹੁਤੇ ਖਰੀਦਦਾਰ ਵੀਰਾਂ ਦਾ ਇੱਕੋ ਇੱਕ ਹੁੰਦਾ ਵੀ ਜਾਂ ਤਾਂ ਪੂਰੀ ਤਿਆਰੀ ਵਾਲਾ ਪਸ਼ੂ ਮਿਲੇ ਜਾਂ ਸੋਇਆ ਸਵਾਇਆ ਮਿਲੇ, ਠੀਕ ਆ ਜੀ। ਸੋ ਤਿਆਰੀ ਵਾਲੀ ਆ, ਜਾਂਦਿਆਂ ਵੀ ਸੂ ਸਕਦੀ ਏ, ਹੋ ਸਕਦਾ ਵੀ ਅੱਜ ਜਾਂ ਕੱਲ ਪਰਸੋਂ ਤੱਕ, ਠੀਕ ਆ, ਸੂ ਪਏ, ਠੀਕ ਆ ਜੀ। ਲਓ ਵੀ ਦੋਸਤੋ, ਠੀਕ ਆ ਜੀ। ਥਣ ਲੇਵੇ ਵਾਲੇ ਪਾਸੇ ਦੋਸਤੋ ਵੇਖੋ ਤੁਸੀਂ ਕਰਮਾਂ ਵਾਲੀ, ਠੀਕ ਆ ਜੀ, ਬਹਿਣੀ ਬੂਣੀ ਵਾਲੀ ਸਾਈਡ ਤੋਂ ਵਿਰਲ ਬੁਰਲ ਬੜੀ ਸੋਹਣੀ।
ਸੰਧੂ ਸਾਹਿਬ ਚੋਣ ਤਾਂ ਅੱਗਾ ਆਪਾਂ ਗਾੜ ਪਿਛਾੜ ਦੀ ਚਵਾਈ ਕਰਨ ਦੇ, ਦੇਖੋ ਵਾਹ ਸੰਧੂ ਸਾਹਿਬ ਬਹੁਤ ਹੀ ਚੰਗੀ ਕਰਮਾਲੀ ਨਾ,
ਆਹ ਦੇਖੋ ਜੀ। ਲਓ ਵੀ ਦੋਸਤੋ,
ਕੋਈ ਭੂਰ ਛੱਟਾ ਨਹੀਂ।
ਆਹ ਦੇਖੋ।
ਸੰਧੂ ਸਾਹਿਬ ਚਵਾਈ ਦਾ ਇੱਕ ਨੰਬਰ।
ਸੋ ਤਿੱਪਣ ਵੇਖੋ ਦੋਸਤੋ, ਕਰਮਾਂ ਵਾਲੀ ਗੱਲਾਂ ਹੀ ਗਾਂ ਦੀਆਂ, ਮੋਟੀ ਤਿੱਪਣ ਆ, ਰੂੰ ਵਰਗੀ ਪੋਲੀ, ਗੰਨੇ ਵਰਗੀ ਮੋਟੀ ਆ,
ਸੰਧੂ ਸਾਹਿਬ ਹਜੇ ਮੈਂ ਘੱਟ ਥਣ ਨੂੰ ਦਵਾਈ ਦੇਣ ਦਿਆਂ।
ਠੀਕ ਆ ਜੀ। ਪੂਰੀ ਰਿਕਾਰਡ ਤੋੜ ਚੀਜ਼ ਆ ਦੋਸਤੋ। ਥੱਲਿਓਂ ਕਰਮਾਂ ਵਾਲੀ ਬਹੁਤ ਸੋਹਣੀ ਆ, ਬਣੀ ਵੀ ਬਹੁਤ ਸੋਹਣੀ ਆ ਤੇ ਦੁੱਧ ਵੀ ਚੰਗਾ ਚਵਾਊਗੀ ਤੇ ਪੋਲੀ।
ਸੰਧੂ ਸਾਹਿਬ ਚੰਗਾ ਦੁੱਧ ਚਵਾਊਗੀ ਕਿਉਂਕਿ ਚੋਣ ਚੰਗੀ।
ਹਾਂ, ਸੋ ਜਿਹਨੂੰ ਆਪਾਂ ਕਹਿ ਲਈਏ ਦੋਸਤੋ ਵੀ ਡਾਢਾ ਚਵਾ ਲੱਗਾ ਕਰਮਾਂ ਵਾਲੀ ਨੂੰ, ਬਰਾਬਰੋਂ ਤੁਸੀਂ ਦੇਖ ਹੀ ਲਿਆ। ਬਾਕੀ ਅੱਗੇ ਦੁੱਧ ਸੇਵਾ ਦਾ ਦੋਸਤੋ, ਇਹੋ ਜਿਹੇ ਪਸ਼ੂ ਨੇ ਦੁੱਧ ਨਾ ਕੱਢਿਆ ਤੇ ਆਪਾਂ ਨਾਰਮਲੀ ਗੱਲ ਕਰਦੇ ਆਂ ਵੀ ਕਿਹੜੇ ਪਸ਼ੂ ਨੇ ਚਵਾਈ ਕਰਾਉਣੀ ਆ, ਵੀ ਜਿਹਨੂੰ ਇਹੋ ਜਿਹਾ ਥਣ ਭਾਂਡਾ ਲੱਗਾ।
ਸੋ ਬਾਕੀ ਦੁੱਧ ਵਾਲਾ ਮੈਟਰ ਆ, ਉਹ ਚੰਗੀ ਸੇਵਾ ਤੇ ਆ ਡਿਪੈਂਡ, ਚੰਗੇ ਮੈਨੇਜਮੈਂਟ ਤੇ ਦੋਸਤੋ। ਜਿਹੜੇ ਵੀਰ ਦੀ ਚੰਗੀ ਸੇਵਾ, ਚੰਗਾ ਮੈਨੇਜਮੈਂਟ ਆ, ਦੁੱਧ ਕਰਮ ਵਾਲੇ ਚੰਗੇ ਪਸ਼ੂ ਦੀ ਕਰਤੂਤ ਹੋਵੇ ਤੇ ਕੱਢ ਹੀ ਜਾਂਦੇ ਆ, ਠੀਕ ਹੈ।
ਸੰਧੂ ਸਾਹਿਬ ਨਿੱਗਰ ਆ, ਦੁੱਧ ਦਊਗੀ।
ਲਓ ਜੀ, ਠੀਕ ਆ। ਸੋ ਲੇਵਾ ਬਹੁਤ ਸੋਹਣਾ ਦੋਸਤੋ, ਟਿਕਾਣੇ ਤੇ ਲੱਗਾ ਲੇਵਾ ਦੇਖੋ, ਠੀਕ ਆ ਜੀ। ਓਨੀ ਗਾੜ ਓਨੀ ਪਿੱਛੇ ਨੂੰ।
ਬਹੁਤ ਭਰੂਗੀ ਸੰਧੂ ਸਾਹਿਬ, ਮਹਾਰਾਜ ਦੀ ਕਿਰਪਾ ਨਾਲ ਚਵਾ ਤਾਂ ਲੋੜ ਤੋਂ ਵੱਧ ਚੰਗਾ ਲੱਗਾ,
ਹਾਂ, ਤੇ ਬਾਕੀ ਫੇਸ ਫੂਸ ਕੁਆਲਿਟੀ ਬੜੀ ਸੋਹਣੀ ਆ ਵੇਖੋ ਜੀ, ਠੀਕ ਆ ਜੀ। ਸਿੰਗੀ ਸੁੰਗੀ ਪੂਰੀ ਗੁਲਾਈ ਦੇ ਵਿੱਚ ਆ, ਗੋਲ ਸਿੰਗ ਤੇ ਚੌੜੇ ਪਿੱਠ ਪੁੜੇ ਦੇ ਵਿੱਚ, ਹਾਈਟ ਮੀਡੀਅਮ ਦੇ ਵਿੱਚ, ਪਰ ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਆ ਇਸ ਝੋਟੀ ਤੋਂ।
ਬਹੁਤ ਵਧੀਆ।
ਰਵੇਲ ਕੀ ਮੁੱਲ ਕਰਦੇ ਜੇ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ ਲੈ ਦੇ ਜੇ ਵਾਲੀ ਗੱਲ ਆ, 85,000 ਰੁਪਈਆ, ਉਹ ਚੋਂ ਮਾਨਤਾ।
ਹਾਂ, 85 ਚੋਂ।
ਬਿਲਕੁਲ ਜੀ, ਇਹ ਹੈ ਹੀ 85 ਦੀ ਹੈ, ਬਟ ਉਹਦੇ ਚੋਂ ਵੀ ਮਾਨਤਾਨ।
ਠੀਕ ਹੈ ਜੀ। ਲਓ ਜੀ।
ਜੇ ਸੂ ਪੈਂਦੀ ਮੱਝ ਤਾਂ ਇਸ ਤੋਂ ਵੀ ਵੱਧ ਰੇਟ ਹੋਊਗਾ, ਪਰ ਫਿਰ ਵੀ ਆਪਾਂ ਚਲੋ ਜੋ ਰੇਟ ਆ ਉਹਦੇ ਚੋਂ ਵੀ ਮਾਨਤਾਨ ਜਿਹੜਾ ਜ਼ਰੂਰ ਕਰਾਂਗੇ।
ਲਓ ਵੀ ਦੋਸਤੋ 85,000। ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ 85,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਸੋ ਚੰਗੀ ਝੋਟੀ ਆ ਦੋਸਤੋ, ਚੰਗੀ ਮੱਝ ਆ, ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ। ਸੋ ਜਿਹੜੇ ਤੁਸੀਂ ਕੋਈ ਵੀਰ ਘਰੇ ਰੱਖਣ ਵਾਲੇ ਸੋਚ ਰਹੇ ਜੇ, ਵਿਚਾਰ ਕਰਦੇ ਪਏ ਜੇ ਵੀ ਚੰਗਾ ਪਸ਼ੂ ਲੱਭਣਾ, ਤੇ ਮੈਨੂੰ ਲੱਗਦਾ ਵੀ ਇਸੇ ਤਰ੍ਹਾਂ ਤੁਰ ਫਿਰ ਕੇ ਸਹੀ।
ਫਿਰ ਸੰਧੂ ਸਾਹਿਬ ਇਹਦੇ ਓਨਰ ਨੇ ਇਹਦੀ ਖਾਸੀਅਤ ਦਿੱਤੀ ਕਿ ਲੰਮਾ ਸਮਾਂ ਤੱਕ ਇਹ ਦੁੱਧ ਦਿੰਦੀ, 7.5-8 ਮਹੀਨੇ ਗੱਭ ਤੱਕ ਵੀ ਇਹ ਦੁੱਧ ਦਿੰਦੀ ਹੈ।
ਓਕੇ ਓਕੇ, ਠੀਕ ਹੈ ਜੀ, ਠੀਕ।
ਹਾਂਜੀ,
ਲਓ ਵੀ ਦੋਸਤੋ, ਬਾਕੀ ਤੁਹਾਨੂੰ ਦੱਸ ਹੀ ਦਿੱਤਾ, ਕੋਈ ਭਾਰ ਨਹੀਂ, ਕੋਈ ਪਿੱਛੇ ਦੀ ਕੋਈ ਦਿੱਕਤ ਨਹੀਂ ਕਿ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਆਪਣੀ।
ਬਾਕੀ ਸੰਧੂ ਸਾਹਿਬ ਇਹ ਦੂਜੇ ਸੂਏ ਵੈੜ ਚੱਲ ਰਹੀ ਆ।
ਦੂਜਾ ਸੂਬਾ।
ਸੰਧੂ ਸਾਹਿਬ ਸੂਈ ਨੂੰ 25-26 ਦਿਨ ਹੋ ਗਏ ਆ, ਬੱਚਾ ਇਹਦਾ ਕੱਲ ਮਰ ਗਿਆ, ਅਜੇ ਵੀ ਬੱਚੇ ਦਾ ਹੇਰਵਾ ਕਰੀ ਜਾਂਦੀ ਆ।
ਓਕੇ, ਹਾਂਜੀ, ਠੀਕ ਹੈ ਜੀ,
ਦੁੱਧ ਇਹਦੇ ਥੱਲੇ ਹੈਗਾ ਸੀਗਾ 15-16 ਕਿਲੋ, ਪਰ ਆਪਾਂ ਇਸ ਟਾਈਮ 12 ਕਿਲੋ ਹੀ ਕਹਿ ਕੇ ਦੇਵਾਂਗੇ ਕਿਉਂਕਿ ਬੱਚੇ ਦਾ ਕਾਫੀ ਜ਼ਿਆਦਾ ਕਰਨ ਦੇ।
ਹਾਂਜੀ। ਹੂੰ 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 ਠੀਕ ਹੈ ਜੀ, ਠੀਕ ਹੈ।
ਠੀਕ ਹੈ, ਬਾਕੀ ਇੰਨਾ ਹੈਗਾ ਸੂਈ ਨੂੰ 20-25 ਦਿਨ ਹੋ ਗਏ ਜੀ।
ਅੱਜ ਸੂਈ ਨੂੰ ਕਿੰਨੇ ਦਿਨ ਦੱਸੇ ਆ? ਲਓ ਜੀ, 20-25 ਦਿਨਾਂ ਦੀ ਦੋਸਤੋ ਇਹ ਸੂਈ ਆ, ਠੀਕ ਹੈ ਜੀ। ਤੇ ਬਿਨ ਬੱਚੇ ਤੋਂ ਬੱਚਾ ਐਕਸਪਾਇਰ ਹੋ ਗਿਆ ਸੀਗਾ ਇਸ ਵੈੜ ਦਾ, ਠੀਕ ਆ। ਤੇ 20-25 ਦਿਨਾਂ ਦੀ ਸੂਈ ਆ। ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਇਸ ਟਾਈਮ ਸੰਧੂ ਸਾਹਿਬ 14 ਵੀ ਹੋ ਸਕਦਾ, ਪਰ ਆਪਾਂ 12 ਕਿਲੋ ਕਹਿ ਕੇ ਦੇਵਾਂਗੇ।
ਲਓ ਜੀ, ਜਿਹੜਾ ਬਿਲਕੁਲ ਨੈਟ ਚ ਵਾਦ ਗਈ।
ਮੈਂ ਬਿਲਕੁਲ ਸੰਧੂ ਸਾਹਿਬ 12 ਕਿਲੋ ਜਿਹੜਾ ਚਵਾ ਦੇਣਾ।
ਹੂੰ
ਫਿਰ ਚਲੋ ਬੱਚੇ ਦਾ ਕਰਦੀ ਬਹੁਤ ਆ ਹੇਰਵਾ, ਪਰ ਇੱਕ ਚੀਜ਼ ਹੈਗੀ ਆ, ਠੰਡੀ ਆ, ਇਹਦੇ ਥੱਲੇ ਇਤਨਾ ਹੀ ਬਹਿ ਜਾਈਦਾ,
ਹੂੰ ਹੂੰ ਲੈ ਜੀ, ਲਓ ਵੀ ਦੋਸਤੋ, ਠੀਕ ਹੈ ਜੀ।
ਜਿੱਥੇ ਮਰਜ਼ੀ ਚਵਾਈ ਕਰ ਦੋ, ਕੋਈ ਇਹਨੂੰ ਪਹਾੜਾ ਨਹੀਂ, ਕੋਈ ਇਹਨੂੰ ਜੂੜ ਵੰਗਾ ਨਹੀਂ।
ਹਾਂ, ਹੁਣ ਇੱਕ ਵਾਰੀ ਟਾਈਮ ਮੈਂ ਤੁਹਾਨੂੰ ਇੱਕ ਵਾਰੀ ਫੇਰ ਨੋਟ ਕਰਾ ਦਾਂ, ਕੋਈ 1:30 ਵਜੇ ਦਾ ਸਮਾਂ ਤੇ ਮਾਰਨਿੰਗ ਚਵਾਈ ਕਿੰਨੇ ਵਜੇ ਕੀਤੀ?
ਮਾਰਨਿੰਗ ਸੰਧੂ ਸਾਹਿਬ ਕੋਈ 6 ਵਜੇ ਦੀ ਚਵਾਈ ਆਪਣੀ।
ਲਓ ਜੀ, 6 ਵਜੇ ਦੀ ਚਵਾਈ ਆ ਦੋਸਤੋ। ਜਿਹੜੇ ਪਸ਼ੂ ਦੁਧਾਰੂ ਆ ਜਾਂ ਦੁੱਧ ਤੇ ਚੱਲਣ ਡਏ ਨੇ, ਇਹਨਾਂ ਦੀ ਚਵਾਈ ਦਾ ਸਮਾਂ ਤੁਹਾਨੂੰ ਮਾਰਨਿੰਗ ਦਾ ਨੋਟ ਕਰਵਾ ਦਿੱਤਾ। ਤੇ ਹੁਣ ਦੀ ਜਿਹੜੀ ਬਿਲਕੁਲ ਹੁਣ ਹੁਣ ਦਾ ਜਿਹੜਾ ਸਮਾਂ ਐਗਜ਼ੈਕਟ ਉਹ ਵੀ ਤੁਹਾਨੂੰ ਦੱਸ ਦਿੱਤਾ ਵੀ 1:30 ਵਜੇ ਦਾ ਸਮਾਂ, ਠੀਕ ਹੈ ਜੀ। ਤੇ ਕੱਦ ਕੁੱਦ ਇਸ ਬੈੜ ਦਾ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ ਜੀ, ਠੀਕ ਆ।
ਮਤਲਬ ਬਹੁਤ ਚੰਗੀ ਜੰਮੀ ਪਲੀ ਵਹਿੜ ਹੈ, ਇਹ ਤਾਂ ਹੇਰਵਾ ਬੱਚੇ ਦਾ ਕਰੀ ਜਾਂਦੀ ਥੋੜਾ ਜਿਹਾ,
ਹਾਂਜੀ।
ਨਹੀਂ ਤਾਂ ਦੁੱਧ ਆਪਾਂ 16 ਕਿਲੋ ਹੀ ਚਵਾ ਦੇਣਾ ਸੀਗਾ, ਆਪਾਂ ਫਿਰ ਵੀ ਚਲੋ 12 ਕਿਲੋ ਕਹਿ ਕੇ ਦੇਵਾਂਗੇ। ਬਾਕੀ ਜਦੋਂ ਪਸ਼ੂ ਜੀ ਧਰ ਗਿਆ ਵਾਪਸ ਆਪਦੇ ਦੁੱਧ ਤੇ ਸੰਧੂ ਸਾਹਿਬ ਜਾਊਗੀ।
ਹੂੰ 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 ਲੈ ਮਾੜਾ ਮਾਰ ਦਿਓ ਦੋ ਦੋ ਧਾਰਾਂ ਜੀ।
ਆ ਚੈੱਕ ਕਰੋ, ਆ ਜਾ
ਆਹ ਲਓ, ਲਓ ਵੀ ਦੋਸਤੋ, ਠੀਕ ਆ, ਦੋ ਦੋ ਧਾਰਾਂ ਮਾਰ ਕੇ ਇੱਕ ਵਾਰੀ ਥਣ ਜਿਹੜੇ ਚੈੱਕ ਕਰਵਾ ਦਿੰਦੇ ਆ ਜੀ। ਆਹ ਲਓ ਜੀ, ਠੀਕ ਹੈ ਜੀ।
ਚੋਣ ਬਹੁਤ ਚੰਗੀ ਹੈ।
ਸੋ ਕੋਈ ਭੂਰ ਨਹੀਂ, ਕੋਈ ਫੁਹਾਰਾ ਨਹੀਂ ਗਾ, ਬਿਲਕੁਲ ਇੱਕ ਨੰਬਰ ਧਾਰ ਆ, ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਦੇ ਬਾਈ ਰਵੇਲ?
ਮੁੱਲ ਸੰਧੂ ਸਾਹਿਬ ਚਲੋ ਆਪਾਂ ਤੇ ਮਹਿੰਗੀ ਲਿਆਂਦੀ, ਬੱਚਾ ਮਰ ਗਿਆ, 34,500।
ਹਾਂ, 34.5।
ਹਾਂਜੀ, ਉਹਦੇ ਚੋਂ ਸਿਰਫ ਛੋਟ ਛੱਪਾ।
ਠੀਕ ਹੈ ਜੀ। ਲਓ ਵੀ 34,500 ਦੇ ਵਿੱਚੋਂ ਦੋਸਤੋ ਛੋੜ ਚੱਪਾ।
ਸੰਧੂ ਸਾਹਿਬ ਇਹਦੇ ਚ ਆਪਾਂ ਨੂੰ ਘਾਟਾ ਪੈਂਦਾ ਇਹ, ਆਪਾਂ ਆਪਦੇ ਜਿੰਨੇ ਵੀ ਗਾਹਕ ਦੱਸ ਦੇਣਾ ਜ਼ਰੂਰੀ ਬਣਦਾ।
ਠੀਕ ਹੈ ਬਈ,
ਬੱਚਾ ਹੁੰਦਾ ਤਾਂ ਸੰਧੂ ਸਾਹਿਬ ਇਹ 10,000 ਹੋਰ ਮਹਿੰਗੀ ਸੀ, ਪਰ ਉਹ ਆਪਾਂ ਘਾਟਾ ਜਿਹੜਾ 5,000 ਕਮਾਉਣਾ ਸੀ, ਕੋਈ 5,000 ਆਪ ਨੂੰ ਲਾਸ ਲਾ ਕੇ ਦਿੰਦੇ ਆਪਾਂ।
ਉਹ ਚਲੋ ਫਰਕ ਤਾਂ ਪੈਂਦਾ ਹੀ ਆ, ਲੇਸ ਤਾਂ ਲਾਉਣੀ ਪੈਂਦੀ ਫਿਰ ਲੱਗਦੀ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ, ਅੱਜ 34,000 ਦੀ ਆ ਦੋਸਤੋ ਇਹ ਵੈੜ। ਇੱਕ ਇੱਧਰ ਤੁਹਾਨੂੰ ਤੀਜੇ ਨੰਬਰ ਤੇ ਦੋਸਤੋ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ, ਬਿਲਕੁਲ ਤਾਜ਼ੀ ਸੂਈ ਸਵਾਈ ਵੈੜ ਆ, ਵੱਡੇ ਕੱਦ ਬੁੱਤ ਵਿੱਚ ਆ। ਸੋ ਜਿਹੜੇ ਵੀਰ ਨੇ ਇਹਨੂੰ ਖਰੀਦਣਾ, ਇੱਥੇ ਆਣ ਕੇ ਤੁਸੀਂ ਦੇਖ ਹੀ ਲੈਣਾ, ਫੁੱਲ ਵੱਡੀ ਹਾਈਟ ਆ।
ਸੰਧੂ ਸਾਹਿਬ ਦੂਜੇ ਸੂਏ ਵੈੜ ਆ, ਕੰਨੀਆਂ ਵਾਲੇ ਦੰਦ ਹਜੇ ਚੁੱਕਣ ਦੇ ਹੀ ਆ।
ਠੀਕ ਹੈ ਜੀ, ਠੀਕ ਹੈ ਜੀ,
ਸੂਈ ਨੂੰ ਅੱਜ 8 ਦਿਨ ਦਾ ਸਮਾਂ ਹੋ ਗਿਆ, ਬੱਚਾ ਨਾੜੂ ਤੇ ਆ, ਨਾੜੂ ਤੁਸੀਂ ਬੱਚੇ ਦਾ ਚੈੱਕ ਕਰਵਾ ਦਿਓ ਪਹਿਲਾਂ।
ਠੀਕ ਹੈ ਜੀ। ਅੱਜ ਕਿੰਨੇ ਦਿਨ ਦੱਸੇ ਜੇ?
8 ਦਿਨ ਹੋ ਗਏ ਆ,
ਲਓ ਜੀ, 8 ਕੁ ਦਿਨ ਆ, ਮਗਰ ਬੱਚਾ ਆ, ਬੱਚਾ ਮਗਰ, ਠੀਕ ਹੈ ਜੀ।
ਮਗਰ ਬੱਚਾ ਜੀ।
ਸੋ ਨਾੜੂ ਬੱਚੇ ਦੇ ਨਾਲ ਆ ਜੀ।
ਠੀਕ ਹੈ ਜੀ,
8-7 ਕੁ ਦਿਨ ਹੀ ਹੋਏ ਅਜੇ।
ਬਿਲਕੁਲ ਜੀ।
ਲਓ ਜੀ, 8-7 ਕੁ ਦਿਨ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹੋ ਬੱਚਾ ਜਿਹੜਾ
ਬਾਕੀ ਸੰਧੂ ਸਾਹਿਬ ਇਹਦੇ ਥੱਲੇ ਦੁੱਧ ਦਾ ਜਿਹੜਾ ਕੋਈ ਕਰੀਬ ਇਸ ਟਾਈਮ 18-19 ਕਿਲੋ ਤੇ ਚੱਲਣ ਦਾ ਹੀ ਹੈ, 20 ਵੀ ਹੋ ਸਕਦਾ।
ਆ। ਓਕੇ, 18-19 ਕਿਲੋ।
ਹਾਂ, 20 ਵੀ ਮੰਨ ਕੇ ਆਪਾਂ ਲਿਜਾ ਸਕਦੇ ਹਾਂ।
ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਇਹਦਾ ਪਿਛਲੇ ਸੂਬੇ ਦਾ 27 ਕਿਲੋ ਦਾ ਰਿਕਾਰਡ ਸੀਗਾ।
ਹਾਂਜੀ,
ਉਮੀਦ ਕਰਦੇ ਗਰਮੀ ਜਿੰਨੀ ਮਰਜ਼ੀ ਵੀ ਆ, 2-4 ਦਿਨਾਂ ਤੱਕ ਮੀਂਹ ਪੈ ਗਿਆ, ਵਾਪਸ ਵੱਛੀ ਜਿਹੜੀ ਆ 25 ਕਿਲੋ ਤੱਕ ਵੀ ਚੱਲੂਗੀ।
ਹਾਂ ਹਾਂ, ਠੀਕ ਹੈ ਜੀ।
ਤੇ ਕੱਦ ਕਾਠ ਬਹੁਤ ਜ਼ਿਆਦਾ
ਲਓ ਵੀ ਕੱਦ ਦੋਸਤੋ ਮੈਂ ਫਸਟਲੀ ਜ਼ਿਕਰ ਕੀਤਾ ਸੀ ਵੀ ਵੱਡੇ ਕੱਦ ਕਾਠ ਦੇ ਵਿੱਚ ਆ।
ਵੱਛੀ ਆ, ਕੋਈ ਇਹ ਨਹੀਂ ਕਿ ਗਾਵਾਂ ਦੇ ਵਿੱਚ ਆਉਂਦੀ ਆ, ਬਿਲਕੁਲ ਫੇਸ ਤੋਂ ਦਿਖਾਓ।
ਹਾਂ, ਠੀਕ ਹੈ ਜੀ। ਤੇ ਸੂਆ ਦੂਜਾ ਹੀ ਹੈ ਜੀ।
ਸੂਆ ਦੂਜਾ ਜੀ, ਚੋਣ ਚਾਣ
ਲਓ ਵੀ ਫਾੜੀ ਵਾਲਾ ਚੱਡਾ ਦੋਸਤੋ, ਤੇ ਥਣ ਥੁਣ ਪੂਰਾ ਹੱਥੀ ਚਵਾਈ ਦਾ ਮੁੱਠੀ ਥਣ।
ਦੁੱਧ ਦੇ ਥੱਲੇ ਸੰਧੂ ਸਾਹਿਬ ਹੁਣ ਵੀ 19-20।
ਠੀਕ ਹੈ ਜੀ। ਲਓ ਵੀ ਆਹ ਦੇਖੋ ਜੀ, ਠੀਕ ਆ। ਸੋ ਪੂਰੇ ਚੰਗੇ ਥਣ ਲੇਵੇ ਦੀ ਆ ਦੋਸਤੋ, ਫਿਕਸ ਚੱਡੇ ਦੀ ਆ, ਅਡਰ ਕੁਆਲਿਟੀ ਬੜੀ ਸੋਹਣੀ ਆ, ਠੀਕ ਹੈ ਜੀ। ਤੇ ਮੁੱਠੀ ਥਣ, ਤੇ ਮਗਰ ਇਹਦੇ ਵੱਛਾ ਮੇਲ ਕਾਫ, ਕੋਈ 18 ਕੁ ਲੀਟਰ ਤੋਂ ਪਲੱਸ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਲਿਓ, 18 ਲੀਟਰ ਤੋਂ ਪਲੱਸ ਜਿਹੜੀ ਹੁਣ ਚੱਲ ਰਹੀ ਹੈ।
ਸੰਧੂ ਸਾਹਿਬ ਜਿੱਦਣ ਮੀਂਹ ਪੈਣੇ ਸ਼ੁਰੂ ਹੋ ਗਏ ਨਾ ਆ 2-4 ਦਿਨਾਂ 'ਚ, ਵਾਪਸ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਆਪਦੇ ਪੀਕ ਲੈਵਲ ਤੇ ਪਿਛਲੇ ਸੂਏ ਵਾਂਗੂ 25 ਤੱਕ ਜਾਊਗੀ ਇਹ।
ਠੀਕ ਹੈ ਜੀ, ਠੀਕ ਆ। ਆ ਬਈ ਗਰਮੀ ਬੜੀ ਪੈ ਰਹੀ ਆ।
ਗਰਮੀ ਪੈ ਰਹੀ ਉਹਦੇ ਕਾਰਨ ਫਿਰ ਵੀ ਅਜੇ ਸੰਧੂ ਸਾਹਿਬ ਕੱਲ ਦਾ ਮੈਲਾ ਸ਼ੁਰੂ ਕੀਤਾ ਇਹਨੇ, ਅਜੇ ਸੰਧੂ ਸਾਹਿਬ 8-10 ਦਿਨ ਮੈਲਾ ਵੀ ਚੱਲੂਗਾ ਹਜੇ,
ਹਾਂ, ਤੇ ਪਸ਼ੂ ਆ, ਪਸ਼ੂ ਵੀ ਕੀ ਕਰਨਾ ਚੰਗੇ ਆ, ਬਿਲਕੁਲ। ਲਓ ਵੀ ਦੋਸਤੋ, ਇੱਕ ਵਾਰ ਥੋੜਾ ਤੁਹਾਨੂੰ ਨੇੜਿਓਂ ਦਿਖਾਈਏ। ਆਹ ਵੇਖੋ ਜੀ ਥਣ, ਵਿਰਲ ਵੇਖੋ, ਵਿੱਥਾਂ ਵੇਖੋ ਤੁਸੀਂ, ਆਹ ਦੇਖੋ।
ਬਹੁਤ ਚੰਗੀ ਹੈ। ਬਾਕੀ ਆਪਾਂ ਦੋ ਦੋ ਚਾਰ ਚਾਰ ਧਾਰਾਂ ਜ਼ਰੂਰ ਆਪਾਂ।
ਆ ਲਓ ਜੀ, ਬਾਕੀ ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਥੋੜਾ ਤੁਹਾਡੇ ਲਈ ਈਜ਼ੀ ਰਵੇ, ਪਰ ਫਿਰ ਵੀ ਕਿਸੇ ਵੀਰ ਨੇ ਆਪਦੀ ਇੱਛਾ ਇੱਥੇ ਆ ਕੇ ਵੀ ਤਸੱਲੀ ਕਰਨੀ ਆ, ਚੋ ਕੇ ਆਪਦੀ ਤਸੱਲੀ ਕਰ ਸਕਦਾ।
ਸੰਧੂ ਸਾਹਿਬ, ਕੋਈ ਦੋ ਟਾਈਮ ਤਿੰਨ ਟਾਈਮ ਜਿਹੜੇ ਸੂਏ ਪਸ਼ੂ ਆਪਦੀ ਤਸੱਲੀ ਕਰਕੇ ਭੈਣ ਭਰਾ ਲਿਜਾ ਸਕਦਾ।
ਬਿਲਕੁਲ।
ਸੰਧੂ, ਇਹੋ ਜਿਹੀਆਂ ਵੱਛੀਆਂ ਲੱਖ ਤੋਂ ਬਾਹਰ ਸਿਆਲ ਦੇ ਵਿੱਚ ਹੁੰਦੀਆਂ।
ਹਾਂ,
ਚਲੋ ਗਰਮੀ ਆ, ਆਪਾਂ ਨੂੰ ਜਾਇਜ਼ ਮਿਲੀ ਆ, ਰੇਟ ਇਹਦਾ ਜਾਇਜ਼ ਹੋਊਗਾ।
ਬਿਲਕੁਲ ਜੀ, ਬਿਲਕੁਲ।
ਦੁੱਧ ਕੋਈ ਵੀ ਹੁਣ ਵੀ 18 ਤੋਂ 20 ਲੀਟਰ ਜਿਹੜਾ ਚੋ ਕੇ ਲਿਜਾ ਸਕਦਾ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਆ।
ਨਾਲ ਇਹ ਵੀ ਆਪਣੀ ਗਰੰਟੀ ਹੈ ਕਿ ਹਜੇ ਮੈਲਾ ਜਿਹੜਾ ਚੱਲੂਗੀ, ਅੱਜ ਸ਼ੁਰੂ ਹੋਇਆ। ਉਹਲੇ ਪਾਸੇ ਮੇਰੇ ਕੋਲ ਬਾਲਟੀ ਫੜ ਲਾ ਮਾੜੀ ਜੀ। ਦੋਸਤੋ, ਆਪਣੇ ਕੋਲ ਵੀਡੀਓ ਵੀ ਚਵਾਈ ਦੀਆਂ ਬਣੀਆਂ ਹੈਗੀਆਂ ਪ੍ਰੋਪਰ ਦੀਆਂ, ਕਿਸੇ ਵੀ ਭੈਣ ਭਰਾ ਨੇ ਮੰਗਾਉਣੀਆਂ ਹੁਣ, ਇਹ ਲਾਵੀਂ ਪਾਵੀਂ ਚਵਾਈ ਆਪਾਂ ਇਹਦੀ।
ਠੀਕ ਹੈ ਜੀ। ਲਓ ਵੀ ਦੋਸਤੋ, ਕਰੋ ਚੈੱਕ। ਠੀਕ ਹੈ। ਤੇ ਬੜਾ ਸੋਹਣਾ ਚਵਾ ਲੱਗਾ ਦੋਸਤੋ।
ਚਵਾ ਸਮਝੋ ਦੋਵਾਂ ਗਾਵਾਂ ਨੂੰ ਬੜਾ ਟੌਪ ਦਾ, ਮੱਝ ਨੂੰ ਵੀ ਚੰਗਾ।
ਗਾਂ ਉੱਚੇ ਕੱਦ ਕਾਠ ਦੀ ਹੈ ਨਾ।
ਸਮਝੋ ਜੇ ਪ੍ਰੋਪਰ ਇਹ ਫਾਰਮ ਦੇ ਵਿੱਚ ਛੱਡੀ ਲਈ, ਮਤਲਬ ਖੁੱਲੇ ਥਾਂ ਤੇ ਰਵੇ ਨਾ, ਮਾਹੌਲ ਇਹਨੂੰ ਮਿਲੇ ਜਿਹੜਾ ਹੋਣਾ ਚਾਹੀਦਾ ਇਹਨਾਂ ਦਾ। ਸੰਧੂ ਸਾਹਿਬ, ਗਰਮੀ ਵੀ ਹੋਵੇ ਤਾਂ ਵੀ 30 ਤੱਕ ਚੱਲੂਗੀ।
ਹਾਂ,
ਆ ਵੇਖੋ ਦੁੱਧ ਵਾਲੀਆਂ ਵੇ।
ਲਓ ਵੀ ਦੋਸਤੋ, ਪੂਰਾ ਜਿਹੜਾ ਹਵਾਨਾ ਭਰਿਆ ਪਿਆ ਵੇਣ ਦੇ ਨਾਲ।
ਬਾਕੀ ਸੰਧੂ 6 ਵਜੇ ਦੀ ਸਵੇਰੇ ਚਵਾਈ ਆ। ਆ ਲਓ,
ਲਓ ਵੀ ਦੋਸਤੋ, ਚਾਹੇ ਦੋ ਬੰਨੇ ਬੈਠ ਕੇ ਚਵਾਈ ਕਰੀ ਚੱਲੋ।
ਬਿਲਕੁਲ ਮੁੱਠੀ ਵਾਲਾ ਥਾਣਾ।
ਲਓ ਜੀ, ਠੀਕ ਆ। ਸੋ ਇਹ ਚਵਾ ਦੋਸਤੋ ਕੁਝ ਕਿਲੋ 2 ਕਿਲੋ ਭਰਾ ਕੇ ਤੁਹਾਨੂੰ ਦਿਖਾਇਆ ਵਿੱਚ, ਤੇ ਚੰਗੀ ਸੋਹਣੀ ਹਾਈਟ ਲੈਂਥ ਵਾਲੀ ਵੈੜ ਆ, ਠੀਕ ਆ ਜੀ। ਸੋ ਰੇਟ ਪੁੱਛ ਲੈਂਦੇ ਆ, ਕੀ ਡਿਮਾਂਡ ਆ, ਕੀ ਲੈਣ ਦੇਣ ਰਹੂਗਾ। ਪਰਵੇਲ ਬਾਈ, ਕਿੰਨੇ ਕੁ ਦੀ ਦੇ ਦੇਣੀ ਫਿਰ?
ਸੰਧੂ ਸਾਹਿਬ, ਕਿਤੇ ਸਿਆਲ ਹੁੰਦਾ ਨਾ, ਲੱਖ ਤੋਂ ਬਾਹਰ ਸੀ।
ਆ ਆ
67,500 ਡਿਮਾਂਡ ਆ, ਉਹ 'ਚੋਂ ਵੀ ਆਪਾਂ ਮਾਣ ਤਾਨ ਕਰਾਂਗੇ।
67.5 ਚੋਂ।
ਬਿਲਕੁਲ ਜੀ।
ਠੀਕ ਹੈ ਜੀ। ਲਓ ਜੀ, 67,500 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ ਕਿਸੇ ਵੀਰ ਤੇ।
ਦੁੱਧ ਕੋਈ ਦੋ ਟਾਈਮ ਆਪਦੀ ਚੁਆਈ ਕਰੇ।
ਠੀਕ ਹੈ ਜੀ।
ਬੇਸ਼ੱਕ ਦੋ ਟਾਈਮ, ਕੋਈ ਤਿੰਨ ਟਾਈਮ, ਜਿੱਦਾਂ ਵੀ ਕਿਸੇ ਵੀਰ ਦੇ ਕੋਲ ਟਾਈਮ ਹੈਗਾ, ਆਪਣੀ ਤਸੱਲੀ ਕਰੋ।
ਬਾਕੀ ਸੰਧੂ ਸਾਹਿਬ, ਦੂਜੇ ਸੂਏ ਵਹਿੜ, ਕੰਨੀਆਂ ਵਾਲੇ ਦੰਦ ਹੁਣ ਪੁੱਟਣ ਦੀ ਹੈ।
ਹਰ ਵਾਰ। ਲੈ ਛਿੱਗੀ ਹੋਈ ਫਿਰ ਤੇ।
ਹਾਂਜੀ।
ਛਿੱਗੀ ਹੋਈ ਫਿਰ।
ਹਾਂ, ਛਿੱਗੀ।
ਲਓ ਵੀ ਭਰਾਵੋ, ਠੀਕ ਆ। ਸੋ ਇਹ ਐਨੀਮਲ ਨੇ ਦੋਸਤੋ ਅੱਜ ਟੋਟਲ ਤਿੰਨ ਜਿਹੜੇ ਫਾਰ ਸੇਲ ਨੇ, ਠੀਕ ਆ ਜੀ। ਤੇ ਫਿਲਹਾਲ ਤੁਹਾਨੂੰ ਦਿਖਾ ਦਿੱਤੀ ਆ, ਪੂਰੀ ਡਿਟੇਲ ਮਿਲ ਗਈ ਆ। ਰੇਟ ਪੜਤਾ ਬਿਲਕੁਲ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ, ਜਿਹੜਾ ਪਸ਼ੂ ਤਿੱਪਣ ਵਾਲਾ ਸੀ ਉਹਨੂੰ ਤਿੱਪ ਕੇ ਭਰਾ ਕੇ ਤਸੱਲੀ ਕਰਵਾਤੀ ਆ। ਲੈ ਵੀ ਵੀਰ ਹਰਵੇਲ, ਇੱਕ ਨੰਬਰ ਬੋਲ ਦੇ।
9903682025, 9906382025।
ਠੀਕ ਹੈ। ਲਓ ਵੀ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ। ਤੇ ਪਸ਼ੂ ਅੱਜ ਤਿੰਨ ਦਿਖਾਉਣੇ ਸੀ ਤੁਹਾਨੂੰ, ਪਸ਼ੂ ਆਉਂਦੇ ਰਹਿੰਦੇ ਆ ਦੋਸਤੋ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਕੰਟੈਕਟ ਬਣਾ ਕੇ ਰੱਖ ਲਿਆ ਕਰੋ, ਨਵੇਂ ਆਏ ਪਸ਼ੂਆਂ ਦੀ ਡਿਟੇਲ ਆ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਆ ਜਾ ਚੱਲੀ।